ਨਮਸਕਾਰ ਜੀ ਵੈਲਕਮ ਸਮਾਣਾ ਟੂਡੇ ਨਿਊਜ਼ ਸੰਯੁਕਤ ਕਿਸਾਨ ਮੋਰਚੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਘਰ ਦੇ ਬਾਹਰ ਲਗਾਇਆ ਧਰਨਾ ਕਿ ਹਾਂ ਕਿ ਪਿਛਲੇ ਦਿਨਾਂ ਚ ਪੰਜਾਬ ਦੇ ਸੀਐਮ ਪਹਿਲਾਂ ਸੀ ਮੰਨਣਾ ਸਾਡੀ ਮੀਟਿੰਗ ਹੋਈ ਸੀ ਉਹ ਮੀਟਿੰਗ ਦੇ ਵਿੱਚ ਉੱਠ ਕੇ ਚਲੇ ਗਏ ਸਨ ਤੇ ਦੂਸਰੇ ਦਿਨ ਘਰ ਦੇ ਵਿੱਚੋਂ ਚੱਕ ਕੇ ਜੇਲ੍ਹ ਵਿੱਚ ਭੇਜਿਆ ਸੀ ਉਸਦੇ ਰੇਸ ਰੋਸ਼ ਵੱਜੋਂ ਅੱਜ ਧਰਨਾ ਲਗਾਇਆ ਗਿਆ ਹੈ ਕਿਸਾਨ ਆਗੂਆਂ ਦਾ ਕਹਿਣਾ ਹੈ ਇਲੈਕਸ਼ਨ ਲੜਨ ਤੋਂ ਪਹਿਲਾਂ ਇਹ ਵਿਧਾਇਕ ਕਿਸਾਨਾਂ ਕੋਲ ਵੋਟਾਂ ਮੰਗਣ ਆਉਂਦੇ ਸੀ ਅੱਜ ਉਹੀ ਕਿਸਾਨ ਇਹਨਾਂ ਨੂੰ ਮਾੜੇ ਲੱਗਦੇ ਹਨ 2027 ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਕਿਸਾਨ ਆਗੂ ਨਹੀਂ ਕਹਾ ਕਿ ਅੱਜ ਅਸੀਂ ਇਨਾਂ ਦੇ ਘਰ-ਵਾਰ ਬੈਠੇ ਹਾਂ ਇਹ ਸਾਨੂੰ ਮਿਲਣ ਵੀ ਨਹੀਂ ਆਏ ਕਿ ਇੰਨਾ ਜ਼ਿਆਦਾ ਇਨਾਂ ਦੇ ਵਿੱਚ ਜਿਹੜਾ ਹੰਕਾਰ ਆ ਚੁੱਕਿਆ ਹੈ ਸਮਾਣਾ ਤੋਂ ਕਲਾਸ਼ ਸ਼ਰਮਾ ਨੂਰੀ ਬਾਂਸਲ ਦੀ ਰਿਪੋਰਟ ਕਿ ਕਿਵੇਂ ਤੂੰ ਸਾਡੇ ਬਜ਼ੁਰਗ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਜ਼ਬਰਦਸਤੀ ਉਹ ਦਿਨ ਦੇ ਵਿੱਚ ਤਾਂ ਹੋਇਆ ਅੱਜ ਤੁਸੀਂ ਮਤਲਬ ਸਾਫ ਕਾਮੀ ਚੇਤਨ ਸਿੰਘ ਜੋੜਾ ਮਾਝਾ ਦੇ ਅਧਿਕਾਰੀ ਧਰਨਾ ਦਿੱਤੀ ਤੇ ਵੇਖੋ ਕੱਲੇ ਚੇਤਨ ਸਿੰਘ ਜੋੜਾ ਮਾਜਰਾ ਦੇ ਨਹੀਂ ਦੇ ਰਹੇ ਪੂਰੇ ਪੰਜਾਬ ਵਿੱਚ ਸਜੁਗਤ ਮੋਰਚੇ ਨੇ ਲਿਖਿਆ ਸੀ ਜੋ ਪ੍ਰੋਗਰਾਮ ਪ੍ਰੋਗਰਾਮ ਉਸ ਦੇ ਤਹਿਤ ਅਸੀਂ ਸਾਰੇ ਹੀ ਮੰਤਰੀਆਂ ਐਮਐਲਏ ਦੇ ਘਰਾਂ ਦੇ ਅੱਗੇ ਤਰਨੇ ਦੇ ਰਹੇ ਆ ਇਹ ਅਸੀਂ ਅੱਜ ਜਿਹੜਾ ਚੇਤਾਵਨੀ ਦੇਣ ਆਏ ਆ ਜਿਹੜਾ ਸਾਨੂੰ 5 ਤਰੀਕ ਨੂੰ ਅਸੀਂ ਚੰਡੀਗੜ੍ਹ ਜਾਣਾ ਸੀ ਲੋਕਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਭਗਵੰਤ ਮਾਨ ਨੇ ਨਿਹਾਰਾ ਲਾ ਕੇ ਇਹ ਸਰਕਾਰ ਬਣਾਈ ਸੀ 2022 ਚ ਸਾਡੀ ਸਰਕਾਰ ਬਣਾਓ ਤੇ 22 ਤੇ 22 ਦੇ ਫਸਲਾਂ ਤੇ ਐਮਐਸਪੀ ਦੇਵਾਂਗੇ ਉਸ ਗੱਲ ਤੋਂ ਮੁੱਕ ਗਿਆ ਹੈ ਹੁਣ ਇਹ ਉਲਟਾ ਪ੍ਰਚਾਰ ਕਰ ਰਿਹਾ ਹੈ ਕਿਉਂਕਿ ਪਿਛਲੇ ਮਾਰਚ 2023 ਨੂੰ ਸਾਡੇ ਨਾਲ ਮੀਟਿੰਗ ਕਰਕੇ ਇਹਨੇ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਜਿਵੇਂ ਕੋਆਪਰੇਟ ਕੋਆਪਰੇਟ ਸੁਸਾਇਟੀਆਂ ਨੇ ਇਹ ਜਿਹੜੀਆਂ ਹੈਗੇ ਲੈਂਡਮਾਰਕਰ ਜਿ ਬੈਂਕਾਂ ਨੇ ਉਹਨਾਂ ਦੇ ਜਿਹੜੇ ਡਿਫਾਲਟਰ ਹੋਏ ਨੇ ਕਿਸਾਨ ਉਹਨਾਂ ਨੂੰ ਸੈਟਲ ਵਨ ਟਾਈਮ ਸੈਟਲਮੈਂਟ ਕਰਾਵਾਂਗੇ ਅਸੀਂ ਨਾਬਾਰਡ ਨਾਲ ਮੀਟਿੰਗ ਕਰਕੇ ਕਰਮਚਾਰੀਆਂ ਨਾਲ ਅਸੀਂ ਇਹ ਤੁਹਾਡਾ ਹੱਲ ਕਰਾਂਗੇ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਸੀ ਵੀ ਐਮਐਸਪੀ ਜਿਹੜੀ ਮੰਗੀ ਏ ਮੱਕੀ ਏ ਆਲੂ ਗੋਭੀ ਮਟਰ ਇਹਨਾਂ ਸਾਰੀਆਂ ਚੀਜ਼ਾਂ ਦੇ ਦਵਾਂਗੇ ਐ ਐਮਐਸਪੀ ਅਸੀਂ ਉਹ ਖਰੀਦਾਂਗੇ ਪਰ 2 ਸਾਲ ਹੋ ਗਏ ਨੇ ਇਹਨਾਂ ਨੇ ਮੁਰਕੇ ਕੋਈ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਉਸ ਤੋਂ ਅੱਗੇ ਲਾਰੇ ਲਾਉਂਦੇ ਰਹੇ ਇਸ ਕਰਕੇ ਸੰਯੁਕਤ ਮੋਰਚੇ ਨੇ 5 ਤਰੀਕ ਜਿਹੜਾ ਚੰਡੀਗੜ੍ਹ ਦਾ ਉਲੇਖਿਆ ਸੀ ਪ੍ਰੋਗਰਾਮ ਉਸ ਤੇ ਇਸ ਨੇ 3 ਤਰੀਕ ਨੂੰ ਹੀ ਸੰਯੁਕਤ ਮੋਰਚੇ ਮੀਟਿੰਗ ਬੁਲਾਈ ਮੀਟਿੰਗ ਬੁਲਾ ਕੇ ਪਹਿਲੋ ਸਾਡੇ ਲੀਡਰਾਂ ਨੂੰ ਸੰਯੁਕਤ ਮੋਰਚੇ ਲੀਡਰਾਂ ਨੇ ਪੁੱਛਿਆ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ ਇਹਨੇ ਭਗਵੰਤ ਮਾਨ ਨੇ ਕਿਹਾ ਵੀ ਮੇਰੇ ਕੋਲ ਖੁੱਲਾ ਸਮਾਂ ਹੈ ਪਰ ਜਦੋਂ 6 ਤੋਂ 7ਵੀਂ ਮੰਗਤੇ ਜਦੋਂ ਗੱਲਬਾਤ ਚੱਲ ਰਹੀ ਸੀ ਉਸ ਟਾਈਮ ਕਹਿੰਦਾ ਵੀ ਮੈਂ ਅਪਾਇੰਟਮੈਂਟ ਲਈ ਅੱਖ ਅੱਖ ਤੇ ਡਾਕਟਰ ਨੂੰ ਵਿਖਾਉਣਾ ਮੈਂ ਤੇ ਮੈਂ ਜਾਣਾ ਮੈਨੂੰ ਛੇਤੀ ਹੀ ਹੈ ਤੇ ਮੈਨੂੰ ਇਹ ਦੱਸੋ ਪਹਿਲਾਂ ਇੱਕ ਪਿੱਛੇ ਜੇ ਡੱਲੇਵਾਲ ਨਾਲ ਮੀਟਿੰਗ ਹੋਈ ਸੀ ਕਿ ਚੰਡੀਗੜ੍ਹ ਦੇ ਵਿੱਚ ਕੀ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੋਇਆ ਨਹੀਂ ਉਹ ਵੇਖੋ ਸੈਂਟਰ ਦੇ ਨਾਲ ਹੋਈ ਹੈ ਸਾਡੇ ਨਾਲ ਉਹ ਸੂਜਕਤ ਮੋਰਚੇ ਦਾ ਕੋਈ ਨਹੀਂ ਹੁੰਦਾ ਇਹ ਤਾਂ ਕਿਸਾਨਾਂ ਦਾ ਉੱਤਾ ਤੱਕ ਵੇਖੋ ਉਹਨਾਂ ਦੀਆਂ ਅਲੱਗ ਉਹ ਐਮਐਸਬੀ ਵਾਸਤੇ ਗਏ ਸੀ ਇਹ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵਾਸਤੇ ਗਏ ਗਏ ਸੀ ਜਿਹੜੀ ਮੀਟਿੰਗ ਸੀ ਉਹ ਅਲੱਗ ਮੈਟਰ ਆ ਉਹਨਾਂ ਦਾ ਇਹ ਇਸ ਕਰਕੇ ਜਿਹੜਾ ਇਹਨਾਂ ਨੇ ਉਥੋਂ ਜਿਹੜਾ ਇਹ ਕਹਿਆ ਵੀ ਪਹਿਲਾਂ ਤੁਸੀਂ ਧਰਨਾ ਕੈਨਸਲ ਕਰੋ ਫੇਰ ਮੇਰੇ ਨਾਲ ਗੱਲ ਕਰੋ ਨਹੀਂ ਤੇ ਮੈਂ ਜਿਹੜੀ ਇਹ ਮੀਟਿੰਗ ਹੋ ਰਹੀ ਹੈ ਮੈਂ ਇਹ ਬਿਲਕੁਲ ਨਹੀਂ ਇੱਥੇ ਬੈਠਣਾ ਹੈਗਾ ਉਥੋਂ ਕਹਿੰਦਾ ਉਥੇ ਵੱਡੇ ਸਾਡੇ ਲੀਡਰਾਂ ਆਗੂਆਂ ਨੂੰ ਜਲੀਲ ਕਰਕੇ ਉਥੋਂ ਉੱਟਿਆ ਕਹਿੰਦਾ ਤੁਸੀਂ ਆਪਣਾ ਜੋਰ ਵਾਲਾ ਪੰਚਤਰੀ ਨੂੰ ਮੈਂ ਆਪਣਾ ਲਾਵਾਂਗਾ ਪਰ ਇਹਨੇ ਉਸ ਤੋਂ ਬਾਅਦ ਸਾਡੇ ਛਾਪੇ ਮਾਰੀ ਕੀਤੀ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਮੇਰੇ ਘਰ ਵੀ ਦੋ ਵਾਰੀ ਪੁਲਿਸ ਰੇਡ ਮਾਰਨ ਗਈ ਤੇ ਮੈਂ ਕਾਬੂ ਨਹੀਂ ਆਇਆ ਹੈਗਾ ਤੇ ਅਸੀਂ ਟਰਾਲੀਆਂ ਲੈ ਜਾਣ ਚ ਫੇਰ ਵੀ ਸਫਲ ਰਹੇ ਅਸੀਂ ਸੜਕਾਂ ਤੇ ਗਏ ਪਰ ਇਹਨਾਂ ਟਿੱਪਰ ਲਾ ਕੇ ਅਗੇ ਵੱਡੇ ਵੱਡੇ ਵਾਹਨ ਲਾ ਕੇ ਹੈ ਵੀ ਵਾਹਨ ਲਾ ਕੇ ਸਾਡੀਆਂ ਚਟਾਲੀਆਂ ਉੱਥੇ ਜਾਣ ਨਹੀਂ ਦਿੱਤੀਆਂ ਪਰ ਅਸੀਂ ਇਹ ਸਾਡੀ ਵਾਜਿਦ ਬਣਾ ਚਾਹੁੰਦਾ ਹੈ ਇਹ ਬਾਹਰ ਆਣ ਕੇ ਇੰਨਾ ਕੁਫਰ ਤੋੜ ਰਿਹਾ ਹੈ ਮੀਡੀਆ ਰਾਈਂ ਕਲਿੱਪ ਇਹਨੇ ਭੇਜੀ ਵੀ ਇਹ ਵੇਖੋ ਜੀ ਇਹ ਤੇ ਸੜਕਾ ਰੋਕਣ ਚੱਲੇ ਸੀ ਇਹ ਰੇਲਾਂ ਰੋਕਦੇ ਨੇ ਇਹ ਲੋਕਾਂ ਦੇ ਆਵੇ ਜਾਈ ਰੋਕਦੇ ਸਾਢੇ 3 ਕਰੋੜ ਲੋਕਾਂ ਦਾ ਮੈਂ ਚੁਣਿਆ ਹੋਇਆ ਨੁਮਾਇੰਦਾ ਆ ਅਸੀਂ ਉਹ ਸਾਢੇ 3 ਕਰੋੜ ਲੋਕਾਂ ਦੀਆਂ ਹੀ ਮੰਗਾ ਲੈ ਕੇ ਗਏ ਸੀ ਅਸੀਂ ਕੋਈ ਪਾਕਿਸਤਾਨ ਦੇ ਬੰਦਿਆਂ ਦੀਆਂ ਮੰਗਾ ਨਹੀਂ ਲੈ ਕੇ ਗਏ ਸੀ ਜਿਹੜੇ ਨੇ ਵਾਅਦੇ ਕੀਤੇ ਸੀ ਇਹ ਹੁਣ ਇੱਕ ਹੋਰ ਕਰ ਰਿਹਾ ਜੀ ਐਮਾਜ਼ਨ ਵਾਲੇ ਵੇਖੋ ਜੀ ਐਮਾਜ਼ਨ ਤੋਂ ਜਿਹੜੀ ਉੱਥੋਂ ਉਹ ਤੁਸੀਂ ਤੁਸੀਂ ਲੋਡ ਕਰੋ ਉਹ ਜੋ ਮੈਸੇਜ ਆਉਂਦਾ ਜੀ ਜੇ ਤੁਸੀਂ ਆਰਡਰ ਕਰਦੇ ਹੋ ਵੀ ਉਹ ਕਹਿੰਦੇ ਜੀ ਰੋਡ ਬਲੌਕ ਨਹੀਂ ਰੋਡ ਬਲੌਕ ਕਿਸਾਨਾਂ ਨੇ ਨਹੀਂ ਕੀਤੇ ਤੁਸੀਂ ਡੱਲੇਵਾਲ ਸਾਹਿਬ ਨੂੰ ਤੇ ਭਦੇਰ ਸਾਹਿਬ ਨੂੰ ਥਾਪੀ ਦੇ ਕੇ ਲੈ ਚਾਲ ਦਿੱਲੀ ਵਾਲ ਨੂੰ ਉਹਨਾਂ ਨੂੰ ਬਹੁਤ ਵੱਡੀ ਤੁਸੀਂ ਜਥੇਬੰਦੀ ਬਣਾ ਕੇ ਉਥੋਂ ਦਿੱਲੀ ਵਾਲ ਨੂੰ ਘੱਲਿਆ ਪਰ ਉਹਨਾਂ ਨੇ ਸਾਡੇ ਸਾਡੇ ਕਿਸਾਨਾਂ ਨੂੰ ਉਥੇ ਸੁਭ ਕਰਨ ਦੀ ਸ਼ਹੀਦੀ ਕਰਾਈ ਸਾਡੇ ਉਥੇ ਮਾਲੀ ਜਾਨੀ ਨੁਕਸਾਨ ਕਰਾਇਆ ਸਾਡੇ ਟਰੈਕਟਰ ਭੰਨੇ ਗਏ ਸਾਡੇ ਹੀ ਪੰਜਾਬ ਵਿੱਚ ਸਾਡੀ ਜ਼ਮੀਨ ਤੇ ਆਣ ਕੇ ਹਰਿਆਣੇ ਦੀ ਪੁਲਿਸ ਨੇ ਗੋਲੀਆਂ ਚਲਾਈਆਂ ਤੋਰਪਨ ਕੀਤੀ ਪਰ ਭਗਵੰਤ ਮਾਨ ਨੇ ਉਹਨਾਂ ਦੇ ਐਫਆਈਆਰ ਦਰਜ ਨਹੀਂ ਕੀਤੀ 0 ਐਫਆਈਆਰ ਦਰਜ ਨਹੀਂ ਕੀਤੀ ਹੈਗੀ ਤੇ ਇਹ ਝੂਠਾ ਪ੍ਰਚਾਰ ਕਰ ਰਿਹਾ ਵੀ ਇਹ ਕਿਸਾਨ ਛੜਕਾ ਰੋਕਦੇ ਨੇ ਅਸੀਂ ਕੋਈ ਰੋਕਣ ਨਹੀਂ ਚਾਹੁੰਦੇ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੈਗੀ ਸੈਂਟਰ ਸਾਡੀ ਨਹੀਂ ਸੁਣਦੀ ਇਹ ਅਮਿਤ ਸ਼ਾਹ ਤੇ ਮੋਦੀ ਦਾ ਹੱਥ ਠੋਕਾ ਬਣਿਆ ਹੋਇਆ ਇਸ ਕਰਕੇ ਜੋ ਮੋਦੀ ਕਾਰਪੋਰੇਟ ਦੇ ਹੱਕ ਚ ਫੈਸਲਾ ਕਰਦੇ ਉਹ ਹੀ ਇਹਨੂੰ ਕਰਨਾ ਪੈਂਦਾ ਹੈ ਇਹ ਕਿਸੇ ਗਰੀਬ ਨਾਲ ਨਹੀਂ ਮਤਲਬ ਸੁਣਨੀ ਚਾਹੁੰਦਾ ਕਿਸੇ ਦੀ ਗੱਲ ਜਿਹੜੇ ਇੱਕ ਨਾ ਮਜ਼ਦੂਰ ਦੀ ਕੋਈ ਹੱਲ ਕੀਤਾ ਨਾ ਮੀਟਿੰਗ ਕੀਤੀ ਮਜ਼ਦੂਰ ਕਿਸੇ ਨਾਲ ਨਾ ਕਿਸਾਨ ਨਾਲ ਕਰਦਾ ਹੈ ਇਹ ਬਸ ਡੰਗ ਟਪਾਰਿਆ ਇਸ ਕਰਕੇ ਅੱਗੇ ਚੇਤਾਵਨੀ ਦੇ ਆਇਆ ਜੇ ਭਗਵੰਤ ਮਾਨ ਸਾਡੇ ਨਾਲ ਮੀਟਿੰਗ ਨਹੀਂ ਕਰਦਾ ਤੇ ਫਿਰ ਅੱਗੇ ਤੋਂ ਅਸੀਂ ਵੇਖੋ ਇਹ ਨਾਲ ਪਿੰਡਾਂ ਵਿੱਚ ਅਸੀਂ ਜਦੋਂ ਵੋਟਾਂ ਵਾਲਾ ਅਸੀਂ ਨਹੀਂ ਪੜਨੇਣਾ ਜੇ ਸਾਨੂੰ ਚੰਡੀਗੜ੍ਹ ਨਹੀਂ ਜਾਂਦੇ ਤੇ ਜਾਂ ਦਿੱਲੀ ਨਹੀਂ ਜਾਂਦੇ ਤੇ ਸਾਡੀ ਹੱਕੀ ਮੰਗਾ ਵਾਸਤੇ ਫਿਰ ਇਹਨਾਂ ਅਸੀਂ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਜਾਣਣਾ ਇਹ ਭਗਵੰਤ ਮਾਨ ਨੂੰ ਮੰਤਰੀ ਸਾਹਿਬੀ ਜਾ ਕੇ ਕਹਿਣ ਵੀ ਇਹਨਾਂ ਕਿਸਾਨਾਂ ਦਾ ਮਸਲਾ ਹੱਲ ਕਰਨਾ ਸਾਡੀਆਂ ਕੁ ਜਾਇਜ਼ ਮੰਗਾਂ ਨੇ ਨਜਾਇਜ਼ ਨਹੀਂ ਹੈਗੀਆਂ ਜਿਹੜੀਆਂ ਅਸੀਂ ਮੰਗਾ ਰੱਖੀਆਂ ਸੀ ਹਾਂਜੀ ਬਲਵਿੰਦਰ ਜੀ ਜਿਹੜਾ ਅੱਜ ਕਿਸਾਨੀ ਅੰਦੋਲਨ ਧਰਨਾ ਦਿੱਤਾ ਹੈ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਇਸ ਧਰਮ ਨਬਰੇ ਅਸੀਂ ਇੰਨਾ ਕਹਿਣਾ ਚਾਹੁੰਦੇ ਆ ਕਿ ਸਯੁਕਤ ਕਿਸਾਨ ਮੋਰਚੇ ਦੇ ਜਿਹੜੇ ਤੰਦਰਿੰਗ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਮੀਟਿੰਗ ਹੋ ਰਹੀ ਸੀ ਜਿਹਦੇ ਸਯੁਕਤ ਕਿਸਾਨ ਮੋਰਚੇ ਦੇ ਸਾਰੇ ਵੱਡੇ ਲੀਡਰ ਸ਼ਾਮਲ ਸਨ ਪਰ ਮੇਰੇ ਸਾਥੀ ਪਹਿਲਾਂ ਕਹਿ ਗਿਆ ਵੀ ਉਹਨਾਂ ਨੇ ਖੁੱਲਾ ਟਾਈਮ ਦਿੱਤਾ ਸੀ ਮੀਟਿੰਗ ਵਾਸਤੇ ਜੋ ਕਹਿੰਦੇ ਬਰੋ ਸਮਾਂ ਘਟਾ ਹੈ ਤੇ ਹੋ ਸਕਦਾ ਸੀ ਆਪਣੀ ਗੱਲ ਜਿਹੜੀ ਉਸ ਤੱਕ ਨਾਲ ਰੱਖੀ ਜਾਂਦੀ ਇਸ ਮੋਰਚੇ ਵੱਲੋਂ ਪਰ ਬਦਕਿਸਮਤੀ ਇਹ ਆ ਜਦੋਂ ਭਗਵੰਤ ਮਾਨ ਨੇ ਇੱਕ ਗੱਲ ਪੁੱਛੀ ਵੀ ਤੁਸੀਂ ਜਿਹੜਾ ਪਾਇੰਟ ਤੁਸੀਂ ਧਰਨਾ ਦੇਵੋਗੇ ਸੁਖਤ ਮੋਰਚ ਨੇ ਕਿਹਾ ਵੀ ਧਰਨਾ ਦਾ ਪਹਿਲਾਂ ਹੀ ਆਫਟਰ ਆਲ ਪ੍ਰੋਗਰਾਮ ਬਣਾਇਆ ਹੋਇਆ ਸੀ ਧਰਨਾ ਦੇਵਾਂਗੇ ਪੀਸਫੁੱਲ ਧਰਨਾ ਹੈ ਸਾਡਾ ਜਿਹੜਾ ਨਾ ਡੇਲਾਂ ਰੋਕਣ ਦਾ ਸਮਾਂ ਸੀ ਆਪਣਾ ਸੀ ਕੋਈ ਪ੍ਰੋਗਰਾਮ ਨਾ ਬੱਸਾਂ ਰੋਕਣ ਦਾ ਨਾ ਕਿਸੇ ਹਰੈਸ਼ਮੈਂਟ ਕਰਨ ਦਾ ਸਿਰਸ ਤੇ ਸਿਰਫ ਅਸੀਂ ਜਾ ਕੇ ਧਰਨਾ ਲਾਣਾ ਸੀ ਆਪਣੀ ਗੱਲ ਕਹਿਣੀ ਸੀ ਗੱਲਾਂ ਕੀ ਨੇ ਵੀ ਲੋਕਾਂ ਨਾਲ ਰੋਜ਼ ਮਰਜ਼ੀ ਜ਼ਿੰਦਗੀ ਜੁੜੀਆਂ ਜਿਹੜੀ ਸਮੱਸਿਆਵਾਂ ਹਨ ਚਿਹਰੋਂ ਮਜ਼ਦੂਰਾਂ ਦੀ ਹੁਣ ਕਿਸਾਨਾਂ ਦੀ ਹੁਣ ਆਮ ਲੋਕਾਂ ਦੀ ਹੁਣ ਛੋਟੇ ਕਾਰੋਬਾਰਾਂ ਦੀਆਂ ਹੁਣ ਛੋਟੇ ਦੁਕਾਨਦਾਰਾਂ ਨਾਲ ਉਹਨਾਂ ਜੁੜੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਅੱਜ ਕਿਸਾਨ ਮੋਰਚਾ ਸਾਰੀਆਂ ਇਹਨਾਂ ਗੱਲਾਂ ਨੂੰ ਮੰਗਾਂ ਨੂੰ ਲੈ ਕੇ ਲੜ ਰਿਹਾ ਹੈ ਸੋ ਉਸ ਗੱਲ ਤੋਂ ਲੈ ਕੇ ਜਦੋਂ ਉਹ ਮਤਲਬ ਵਾਕਆਊਟ ਕਰ ਗਿਆ ਇਹ ਪਹਿਲੀ ਵਾਰ ਹੋਇਆ ਹੈ ਕਿ ਕਦੀ ਵੀ ਜਦੋਂ ਕੋਈ ਸਰਕਾਰ ਨਾਲ ਗੱਲ ਚੱਲਦੀ ਕਿਸੇ ਜਥੇਬੰਦੀਆਂ ਦੀ ਜਥੇਬੰਦੀਆਂ ਹੀ ਕਈ ਵਾਰ ਵਾਕਆਊਟ ਕਰ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਮਤਲਬ ਨਹੀਂ ਮਿਲਦਾ ਪਰ ਪਹਿਲੀ ਵਾਰ ਹੋਇਆ ਹੈ ਕੀ ਭਗਵੰਤ ਮਾਨ ਹੀ ਮੁੱਖ ਮੰਤਰੀ ਪੰਜਾਬ ਦਾ ਬਾਗ ਆਊਟ ਕਰ ਗਿਆ ਜੋ ਉਹਦੀ ਗਲਤ ਪਤਾ ਲੱਗਦਾ ਬਚਕਾਨਾ ਆਪਾਂ ਨਹੀਂ ਆਉਂਦਾ ਜਿਹੜਾ ਉਹਨੂੰ ਨਹੀਂ ਸੀ ਕਰਨਾ ਚਾਹੀਦਾ ਸੋ ਉਸ ਦੇ ਰੋਸ ਵਿੱਚ ਅੱਜ ਕਿਸਾਨ ਮੋਰਚੇ ਨੇ ਸਮੁੱਚੇ ਪੰਜਾਬ ਦੇ ਅੰਦਰ ਉਹਦੇ ਐਮਐਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਬਰਾ ਦਰਮਰੇ ਤਰਨੇ ਮਜਾਰੇ ਕਰਨ ਦਾ ਪ੍ਰੋਗਰਾਮ ਬਣਾਇਆ ਹੈ ਆਪਣਾ ਮੰਗ ਪੱਤਰ ਦੇਵਾਂਗੇ ਉਹਨਾਂ ਨੇ ਇੱਕ ਅਹਿਸਾਸ ਕਰਾਣਾ ਹੈ ਵੀ ਅਸੀਂ ਤੁਹਾਡੇ ਖਿਲਾਫ ਹਾਂ ਜਿਉ ਇਸ ਗੱਲ ਦਾ ਨਾ ਸਮਝੇ ਆਉਣ ਦੇ ਸਮੇਂ 'ਚ ਅਸੀਂ ਇਸ ਦਰਨ ਹੋਰ ਵਿਸ਼ਾਲ ਕਰਦੇ ਹੋਏ ਪਿੰਡਾਂ ਜਾ ਕੇ ਯੂਨਟਾਂ ਜਾ ਕੇ ਇਹ ਕਹਾਂਗੇ ਜਿਹੜੇ ਲੋਕ ਤੁਹਾਨੂੰ 92 ਐਮਐਲ ਦੇ ਸਕਦੇ ਨੇ ਉਹ ਤੁਹਾਨੂੰ ਹਰਾ ਵੀ ਸਕਦੇ ਨੇ ਕਿਉਂ ਇਤਿਹਾਸ ਗਵਾਹ ਇਸ ਗੱਲ ਦਾ ਜਿੰਨੇ ਵੀ ਲੋਕ ਇੱਥੇ ਪੰਜਾਬ ਦੇ ਅੰਦਰ ਰਾਜ ਕੀਤਾ ਚਾਹ ਅਕਾਲੀ ਦਲ ਹੋਵੇ ਚਾਹ ਭਾਜਪਾ ਹੋਵੇ ਚਾਹ ਕਾਂਗਰਸ ਹੋਵੇ ਜੋ ਲੋਕਾਂ ਦੀ ਗੱਲ ਨਹੀਂ ਕੀਤੀ ਤਾਂ ਲੋਕਾਂ ਨੇ ਉਹਨਾਂ ਨੂੰ ਦਰੀਆਂ ਤੇ ਬਿਠਾਤਾ ਇਸ ਵਾਸਤੇ ਅਸੀਂ ਕਹਿਣਾ ਚਾਹੁੰਦੇ ਆਂ ਵੀ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਲੈ ਕੇ ਲੜਨਾ ਤੇ ਡੈਮੋਕ੍ਰੇਸੀ ਦੇਸ਼ 'ਚ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਏ ਇਸ ਵਾਸਤੇ ਨਾਦਰ ਸ਼ਹੀਦ ਪਰਮਾਨ ਜਿਹੜਾ ਕੀਤਾ ਉਹਨੇ ਵੀ ਝੂਠ ਬੋਲ ਰਿਹਾ ਹੋ ਵੀ ਕਿਸਾਨ ਨੂੰ ਸਾਥੀ ਲੜਾਈ ਵਿੱਚ ਲੜ ਰਹੇ ਨੇ ਕਿਸਾਨ ਫਰਾਨੀ ਲੜਾਈ ਲੜ ਰਹੇ ਨੇ ਝੂਠ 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 ਬੋਲ ਰਿਹਾ ਬਿਲਕੁਲ ਉਹਨੇ ਕੋਈ ਵੀ ਸਚਾਈ ਨਹੀਂ ਗੱਲਾਂ 'ਚ ਇਸ ਵਾਸਤੇ ਇਹਨਾਂ ਸ਼ਬਦਾਂ ਦੀ ਨਿੰਦਿਆ ਕਰਦੇ ਆ ਉਹ ਸੀਐਮ ਸਾਹਿਬ ਦੇ ਇਹਨਾਂ ਸ਼ਬਦਾਂ ਦੇ ਜਿਹੜਾ ਝੂਠ ਬੋਲਿਆ ਲੈ ਜਾ ਕੇ ਲੋਕਾਂ 'ਚ ਪ੍ਰੈਸ ਜਾ ਕੇ ਨਿਖੇਧੀ ਕਰਦੇ ਆ ਕਿਸਾਨ ਮੋਰਚਾ ਲਾਉਂ ਔਰ ਇਸ ਕਰਕੇ ਅਸੀਂ ਉਹਨਾਂ ਦੇ ਸਾਰੇ ਹੀ ਪੰਜਾਬ ਦੇ ਅੰਦਰ ਜਿਹੜੇ ਐਮਐਲ ਉਹਨਾਂ ਦੇ ਬਾਰ ਮੋਰਚਾ ਤਰਨੇ ਪ੍ਰਦਰਸ਼ਨ ਕੀਤਾ ਜਾ ਰਹੇ ਨੇ ਇਸ ਵਾਸਤੇ ਸਮਾਣੇ 'ਚ ਵੀ ਕੀਤਾ ਜਾ ਰਿਹਾ ਸੋ ਜੇ ਉਹਨਾਂ ਨੇ ਕੰਨ ਤੇ ਲਿਖਿਆ ਨਾ ਪੜਿਆ ਤਾਂ ਆਉਣ ਵਾਲੇ ਸਮੇਂ 'ਚ ਸਖਤ ਕਿਸਾਨ ਮੋਰਚੇ ਨੂੰ ਸਖਤ ਫੈਸਲੇ ਲੈਣੇ ਪੈਣਗੇ ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਸਦਾ ਚੱਲਣੀ ਨਹੀਂ ਜਿਹੜੀ ਤੁਸੀਂ ਲੁੱਟ ਵਿਚਾਰ ਰੱਖੀ ਜਿਹੜਾ ਬਦਲਾਅ ਦਾ ਨਾਅਰਾ ਸੀ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਮਹਿਲ ਕੋਠੀਆਂ ਮਨਾਰੇ ਜ਼ਮੀਨਾਂ ਜਾਇਦਾਦਾਂ ਬੇਨਾਮੀਆਂ ਹੁਣ ਨਾਮੀਆਂ ਹੋਣ ਮਤਲਬ ਉਹਨਾਂ ਲੋਕਾਂ ਨਾਲੋਂ ਵੀ ਅੱਗੇ ਕਦਮ ਅੱਗੇ ਚੱਲ ਕੇ ਸਰਕਾਰ ਚੱਲੀ ਹੋਈ ਹੈ ਇਸ ਵਾਸਤੇ ਕਹਿਣਾ ਚਾਹੁੰਦੇ ਆ ਵੀ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਇਸ ਤੁਹਾਡੇ ਮਾਧਿਅਮ ਰਹੀਂ ਕਿ ਲੋਕੋ ਜਿਹੜਾ ਬਦਲਾਵ ਸੇ ਨੰਗਾ ਹੋ ਗਿਆ ਇਸ ਵਾਸਤੇ ਸੁਚੇਤ ਹੋ ਜਾਓ ਆਉਣ ਵਾਲੇ ਸਮੇਂ ਚ ਇਹਨਾਂ ਚੋਰਾਂ ਨੂੰ ਹਰਾ ਕੇ ਕੋਈ ਲੋਕ ਅਤੈਸ਼ੀ ਲੋਕ ਹਿੱਤੂ ਪਾਰਟੀ ਨੂੰ ਜਿਤਾਓ ਜਿਹੜੇ ਲੋਕਾਂ ਦੀ ਗੱਲ ਕਰੇ ਲੋਕਾਂ ਦੇ ਮਸਲੇ ਹੱਲ ਕਰੇ ਇਸ ਵਾਸਤੇ ਕਿਸਾਨ ਮੋਰਚਾ ਜਿਹੜਾ ਇਹ ਅੱਜ ਤਰਨਾਂ ਲਾ ਕੇ ਬੈਠਾ ਹੋਇਆ ਹੈ ਇਹਨਾਂ ਬੇਨਤੀਆਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਚਲਾਉਣੀ ਜਾਣਾ ਸੀ 34 ਸੈਕਟਰ ਦੇ ਵਿੱਚ ਪ੍ਰਸ਼ਾਸਨ ਤੋਂ ਜਗ੍ਹਾ ਮੰਗੀ ਸੀ ਪਰ ਇਸ ਤੋਂ ਪਹਿਲਾਂ ਮੁੱਖ ਮੰਤਰੀ ਨੇ ਮੀਟਿੰਗ ਦੇ ਲਈ ਸੱਦਿਆ ਹੈ ਗਿਆ ਚਲੋ ਅਸੀਂ ਚਾਹੁੰਦੇ ਸੀ ਵੀ ਜਿਹੜਾ ਗੱਲਬਾਤ ਲਈ ਮਸਲਾ ਹੱਲ ਹੋ ਜਾ ਆਪਾਂ ਨੂੰ ਕੋਈ ਚਾਰ ਨਹੀਂ ਹੈ ਵੀ ਜਿਹੜਾ ਮੋਰਚਾ ਉੱਥੇ ਲਾਉਣੀ ਲਾਉਣਾ ਹੈਗਾ ਪਰ ਮੁੱਖ ਮੰਤਰੀ ਨੇ ਜਿਹੜੀ ਮਤਲਬ ਮੀਟਿੰਗ ਦੇ ਵਿੱਚ ਬੁਲਾ ਕੇ ਸਾਡੇ ਬਜ਼ੁਰਗਾਂ ਆਗੂਆਂ ਦਾ ਜਿਹੜਾ ਨਰਾਦਰ ਕੀਤਾ ਹੈ ਗਿਆ ਜਿਹੜੀ ਇਹਨੇ ਬਦਮਾਸ਼ੀ ਦਿਖਾਈ ਹੈਗੀ ਆ ਕਹਿੰਦਾ ਜਿਹੜਾ ਤੁਸੀਂ ਕਰਨਾ ਜੋ ਕਰ ਲੋ ਉਸ ਤੋਂ ਬਾਅਦ ਪੂਰੀ ਰਾਤ ਕਿਵੇਂ ਪੁਲਿਸ ਦੀਆਂ ਜਿਹੜੀਆਂ ਧਾੜਾਂ ਲੋਕਾਂ ਨੂੰ ਕੜਾਂ ਦੇ ਵਿੱਚੋਂ ਜਿਹੜੇ ਆਗੂਨ ਚੱਕਿਆ ਗਿਆ ਹੈਗਾ ਇਹ ਜਿਹੜੀ ਬਦਮਾਸ਼ੀ ਕੀਤੀ ਹੈਗੀ ਆ ਇਹ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਇਸ ਤਰ੍ਹਾਂ ਗੱਲਬਾਤ ਤੋਂ ਬੁਲਾ ਕੇ ਜਿਹੜਾ ਭੱਜਿਆ ਹੈਗਾ ਇਹਨੇ ਤਾਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਹੈਗੀ ਆ ਉਹਦਾ ਵੀ ਜਿਹੜਾ ਨਰਾਤਰ ਆ ਕੀਤਾ ਹੈਗਾ ਇਸ ਕਰਕੇ ਇਹਦਾ ਜਵਾਬ ਆ ਆਉਣ ਵਾਲੇ ਸਮੇਂ ਤੇ ਆਸੀਂ ਇਹਦਾ ਜਿਹੜਾ ਕਿਸਾਨ ਆ ਜਿਹੜਾ ਪੰਜਾਬ ਦੇ ਲੋਕ ਇਹਨੂੰ ਦੇਣਗੇ ਲਾਜ਼ਮੀ ਜਿਹੜਾ ਇਹਦਾ ਨੁਕਸਾਨ ਆ ਜਿਹੜਾ ਉਹ ਹੋਣਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੱਕ ਕਿੰਨੀਆਂ ਕੁ ਬੈਠਕਾਂ ਹੋ ਚੁੱਕੀਆਂ ਨੇ ਇੱਕੋ ਮੀਟਿੰਗ ਜਿਹੜੀ ਪਿਛਲੇ 2023 ਦੇ ਵਿੱਚ ਇਹਨੇ ਕੁਝ ਮੰਗਾ ਮੰਨਿਆ ਸੀ 2023 ਦੇ ਵਿੱਚ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਜਿਹੜੀ ਮੀਟਿੰਗਾਂ ਮੰਗਾ ਮੰਨੀਆਂ ਸੀ ਉਹਨਾਂ ਨੂੰ ਵੀ ਲਾਗੂ ਨਹੀਂ ਕੀਤਾ ਹੈਗਾ ਮੰਨੀਆਂ ਮੰਗਾ ਉਹਨੂੰ ਅੱਜ ਦੁਬਾਰਾ ਜਦੋਂ ਗੱਲਬਾਤ ਹੋਈ ਉਹ ਕਹਿੰਦਾ ਪਹਿਲਾਂ ਵਾਲੀਆਂ ਵੀ ਰੱਦ ਹੈਗੀਆਂ ਨੇ ਮਤਲਬ ਭਾਈ ਸਵਾਲ ਐਸਾ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਮੰਗਾਂ ਨੂੰ ਤੁਸੀਂ ਲੈਗਪੈਗ ਜਿਹੜੀਆਂ ਸੜਕਾਂ ਤੇ ਲੈ ਕੇ ਉਤਰਾ ਪੰਗਾ ਦੇਖੋ ਆਪਣਾ ਐ ਐਮਐਸਪੀ ਹੈਗੀ ਆ ਮਤਲਬ ਜਿਵੇਂ ਸਬਜ਼ੀ ਦੀ ਕਾਸ਼ਤ ਹੁੰਦੀ ਹੈਗੀ ਆ ਸਮਾਨ ਏਰੀਆ ਦੇ ਵਿੱਚ ਵੀ ਬਹੁਤ ਹੁੰਦੀ ਆ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਸਬਜ਼ੀ ਦੀ ਕਾਸ਼ਤ ਹੁੰਦੀ ਹੈਗੀ ਆ ਛੇ ਬਸਲਾਂ ਦੇ ਅਸੀਂ ਐਮਐਸਪੀ ਮੰਗ ਕੀਤੀ ਹੈਗੀ ਆ ਕਿਉਂਕਿ ਕੇਰਲਾ ਸਰਕਾਰ ਆਲਰੇਡੀ ਦੇਰੀ ਹੈਗੀ ਆ ਸੂਬਾ ਸਰਕਾਰ ਜਿਹੜੀ ਉੱਥੋਂ ਦੀ ਹੈਗੀ ਆ ਇਸ ਕਰਕੇ ਉਹਦੇ ਚ ਆਲੂ ਹੈਗੀ ਆ ਗੋਭੀ ਹੈਗੀ ਆ ਮਟਰ ਨੇ ਤੇ ਬਾਸਪਤੀ ਇਸ ਤਰ੍ਹਾਂ ਮੰਗਾਂ ਨੂੰ ਲੈ ਕੇ ਇਸ ਤਰ੍ਹਾਂ ਆਵਾਰਾ ਪਸ਼ੂਆਂ ਦਾ ਹੈ ਗਿਆ ਬਾਸਪਤੀ ਦੀ ਐਮਐਸਪੀ ਦੀ ਮੰਗ ਹੈਗੀ ਆ ਕਰਜ਼ਾ ਮਾਫੀ ਦੀ ਹੈਗੀ ਆ ਕੁੱਲ ਮਿਲਾ ਕੇ ਐਮਐਸਪੀ ਨੂੰ ਲੈ ਕੇ ਸਾਰਾ ਅਜੰਡਾ ਹੈ ਹਾਂਜੀ ਹਾਂਜੀ